ਸਾਡੇ YouTube channel ਤੇ ਆਪ ਸਭ ਦਾ ਸਵਾਗਤ ਹੈ ਜੀ। ਅੱਜ ਦੀ ਵੀਡੀਓ ਵਿੱਚ ਅਸੀਂ ਜ਼ਿਕਰ ਕਰਾਂਗੇ ਕਿ ਆਪਣੀ ਹੋਂਦ ਬਚਾਉਣ ਲਈ ਪੰਜਾਬੀ ਨੌਜਵਾਨਾਂ ਨੂੰ ਕੀ ਕੁਝ ਕਰਨਾ ਜ਼ਰੂਰੀ ਹੈ ਤੇ ਕਿਹੜੀ ਗੱਲ ਤੋਂ ਬਚਣ ਦੀ ਲੋੜ ਹੈ। ਪਰੰਤੂ ਵੀਡੀਓ ਸ਼ੁਰੂ ਕਰਨ ਤੋਂ ਪਹਿਲਾਂ ਆਪ ਸਭ ਨੂੰ ਗੁਜ਼ਾਰਿਸ਼ ਹੈ ਕਿ ਜੇਕਰ ਤੁਸੀਂ ਅਜੇ ਤੱਕ ਸਾਡੇ ਚੈਨਲ ਨੂੰ ਸਬਸਕ੍ਰਾਈਬ ਨਹੀਂ ਕੀਤਾ ਤੇ ਇਸ ਨੂੰ ਸਬਸਕ੍ਰਾਈਬ ਕਰ ਲਓ, ਤਾਂ ਜੋ ਹਰੇਕ ਆਉਣ ਵਾਲੀ ਵੀਡੀਓ ਦਾ ਨੋਟੀਫਿਕੇਸ਼ਨ ਆਪ ਜੀ ਨੂੰ ਸਮੇਂ ਸਿਰ ਮਿਲ ਜਾਇਆ ਕਰੇ। ਸਿਆਣਿਆਂ ਦਾ ਕਥਨ ਹੈ, ਜਦੋਂ ਝੱਖੜ ਵਗਦਾ ਹੋਵੇ ਤਾਂ ਇਸ ਨੂੰ ਬੈਠ ਕੇ ਵਗ ਲੈਣ ਦੇਣਾ ਚਾਹੀਦਾ ਹੈ। ਭਾਵ ਕੀ ਕਿ ਜਿਹੜੇ ਦਰਖਤ ਝੱਖੜ ਵਿੱਚ ਵੀ ਆਕੜ ਕੇ ਸਿੱਧੇ ਹੀ ਖੜ੍ਹੇ ਰਹਿਣ ਦੀ ਕੋਸ਼ਿਸ਼ ਕਰਦੇ ਹਨ, ਉਹ ਅਖੀਰ ਟੁੱਟ ਜਾਇਆ ਕਰਦੇ ਹਨ। ਜਗਤ ਪ੍ਰਸਿੱਧ ਜੀਵ ਵਿਗਿਆਨੀ ਚਾਰਲਸ ਡਾਰਵਿਨ ਦਾ ਕਥਨ ਹੈ ਕਿ ਇਸ ਪਲੈਨਟ ਤੇ ਆਪਣੀ ਹੋਂਦ ਬਣਾਈ ਰੱਖਣ ਲਈ ਅਡੈਪਟੇਸ਼ਨ ਬਹੁਤ ਜ਼ਰੂਰੀ ਹੈ। ਭਾਵ ਇਹ ਕਿ ਆਪਣੇ ਆਪ ਨੂੰ ਵਾਤਾਵਰਨ ਦੇ ਅਨੁਸਾਰ ਢਾਲ ਲੈਣਾ ਪੈਂਦਾ ਹੈ। ਆਪਣੇ ਪੁਆਇੰਟ ਸਿੱਧ ਕਰਨ ਲਈ ਉਸ ਮਹਾਨ ਜੀਵ ਵਿਗਿਆਨੀ ਦੁਆਰਾ ਹਾਥੀਆਂ ਤੋਂ ਵੀ ਵੱਡ ਆਕਾਰੀ ਡਾਇਨੋਸੌਰਸ ਦੀ ਉਦਾਹਰਨ ਦਿੱਤੀ ਗਈ ਸੀ, ਜਿਹੜੇ ਕਿ ਕਿਸੇ ਸਮੇਂ ਵਿੱਚ ਇਸ ਧਰਤੀ ਤੇ ਰਾਜ ਕਰਿਆ ਕਰਦੇ ਸਨ ਤੇ ਅਤੀ ਸ਼ਕਤੀਸ਼ਾਲੀ ਸਨ, ਪਰੰਤੂ ਜਦੋਂ ਧਰਤੀ ਤੇ ਦਲਦਲ ਦਾ ਐਨਵਾਇਰਮੈਂਟ ਬਣ ਗਿਆ ਤਾਂ ਉਸ ਬਦਲੇ ਹੋਏ ਵਾਤਾਵਰਨ ਅਨੁਸਾਰ ਆਪਣੇ ਆਪ ਨੂੰ ਢਾਲ ਨਾ ਸਕੇ ਤੇ ਅਖੀਰ ਇਸ ਧਰਤੀ ਤੋਂ ਅਲੋਪ ਹੀ ਹੋ ਗਏ। ਹੁਣ ਉਹਨਾਂ ਦੇ ਹੱਡੀ ਪਿੰਜਰਾਂ ਦੇ ਨਿਸ਼ਾਨ ਭਾਵ ਪਥਰਾਟ ਹੀ ਮਿਲਦੇ ਹਨ, ਜਿਸ ਤੋਂ ਪਤਾ ਚੱਲਦਾ ਹੈ ਕਿ ਕਿਸੇ ਸਮੇਂ ਉਹ ਅਤੀ ਸ਼ਕਤੀਸ਼ਾਲੀ ਤੇ ਵੱਡੇ ਆਕਾਰ ਦੇ ਜੀਵ ਇਸ ਧਰਤੀ ਤੇ ਰਹਿੰਦੇ ਸਨ, ਪਰ ਅੱਜ ਉਹਨਾਂ ਦਾ ਨਾਮੋ ਨਿਸ਼ਾਨ ਤੱਕ ਮਿਟ ਗਿਆ ਹੈ। ਇਹਨਾਂ ਸਾਰੀਆਂ ਉਦਾਹਰਨਾਂ ਤੋਂ ਭਾਵ ਇਹ ਹੈ ਕਿ ਸਾਨੂੰ ਵੀ, ਭਾਵ ਪੰਜਾਬੀਆਂ ਨੂੰ ਵੀ ਇਸ ਤੋਂ ਕੁਝ ਸਿੱਖਣ ਦੀ ਲੋੜ ਹੈ। ਜੇਕਰ ਅਮਰੀਕਾ, ਕੈਨੇਡਾ ਵਰਗੇ ਵਿਕਸਿਤ ਦੇਸ਼ਾਂ ਦੁਆਰਾ ਇਲੀਗਲ ਪੰਜਾਬੀਆਂ ਨੂੰ ਬੇਇੱਜ਼ਤ ਕਰਕੇ ਵਾਪਸ ਭਾਰਤ ਡਿਪੋਰਟ ਕਰਨ ਦੇ ਸੰਦਰਭ ਵਿੱਚ ਸੋਚਿਆ ਜਾਵੇ ਤਾਂ ਜਿਸ ਢੰਗ ਨਾਲ 104 ਭਾਰਤੀਆਂ ਨੂੰ ਅੰਮ੍ਰਿਤਸਰ ਦੇ ਰਾਜਾਸਾਂਸੀ ਹਵਾਈ ਅੱਡੇ ਤੇ ਹੱਥਕੜੀਆਂ ਤੇ ਬੇੜੀਆਂ ਵਿੱਚ ਜਕੜ ਕੇ ਉਤਾਰਿਆ ਗਿਆ, ਤਾਂ ਇਹ ਘਟਨਾ ਲੂੰ ਕੰਡੇ ਖੜ੍ਹੇ ਕਰਨ ਵਾਲੀ ਹੈ ਤੇ ਭਾਰਤੀਆਂ ਤੇ ਖਾਸ ਕਰ ਪੰਜਾਬੀਆਂ ਲਈ ਤਾਂ ਇਹ ਘੋਰ ਬੇਇੱਜ਼ਤੀ ਤੇ ਨਮੋਸ਼ੀ ਭਰੀ ਖਬਰ ਹੈ। ਇਸ ਤੋਂ ਵੀ ਅੱਗੇ ਇੱਕ ਖਬਰ ਇਹ ਵੀ ਹੈ ਕਿ 487 ਹੋਰ ਭਾਰਤੀਆਂ ਨੂੰ ਡਿਪੋਰਟ ਕਰਨ ਲਈ ਇੱਕ ਹੋਰ ਜਹਾਜ਼ ਅਮਰੀਕਾ ਵਿੱਚ ਤਿਆਰ ਹੈ ਤੇ ਇਹ ਲੜੀ ਟੁੱਟਣੀ ਨਹੀਂ, ਕਿਉਂਕਿ ਲਗਭਗ 17,000 ਹੋਰ ਅਜਿਹੇ ਹੀ ਇਲੀਗਲ ਤੌਰ ਤੇ ਰਹਿ ਰਹੇ ਭਾਰਤੀਆਂ ਨੂੰ ਡਿਟੈਂਸ਼ਨ ਕੈਂਪਾਂ ਵਿੱਚ ਅਮਰੀਕੀ ਸਰਕਾਰ ਨੇ ਰੱਖਿਆ ਹੋਇਆ ਹੈ ਤੇ ਕਿਸੇ ਵੇਲੇ ਵੀ ਉਹਨਾਂ ਨੂੰ ਡਿਪੋਰਟ ਕੀਤਾ ਜਾ ਸਕਦਾ ਹੈ। ਫਿਰ ਇਸੇ ਤਰ੍ਹਾਂ ਦਾ ਇੱਕ ਹੋਰ ਖਦਸ਼ਾ ਕਿ ਕੈਨੇਡਾ ਵਿੱਚ ਵੀ ਵੱਡੀ ਗਿਣਤੀ ਵਿੱਚ ਗੈਰ ਕਾਨੂੰਨੀ ਢੰਗ ਨਾਲ ਰਹਿ ਰਹੇ ਭਾਰਤੀਆਂ ਤੇ ਖਾਸ ਤੌਰ ਤੇ ਪੰਜਾਬੀਆਂ ਨੂੰ ਵਾਪਸ ਭਾਰਤ ਧੱਕਣ ਦੇ ਮਨਸੂਬੇ ਬਣਾ ਰਹੇ ਹਨ। ਤਾਂ ਹੁਣ ਆਪਾਂ ਆਉਂਦੇ ਹਾਂ ਮੇਨ ਮੁੱਦੇ ਦੀ ਗੱਲ ਵੱਲ ਕਿ ਅਜਿਹੀ ਬੇਇੱਜ਼ਤੀ ਤੇ ਨਮੋਸ਼ੀ ਤੋਂ ਬਚਣ ਲਈ ਪੰਜਾਬੀ ਨੌਜਵਾਨਾਂ ਨੂੰ ਕੀ ਕਰਨਾ ਚਾਹੀਦਾ ਹੈ। ਮੰਨਿਆ ਕਿ ਇੱਥੇ ਪੰਜਾਬ ਵਿੱਚ ਘੋਰ ਬੇਰੁਜ਼ਗਾਰੀ ਹੈ, ਕੰਮ ਕੋਈ ਮਿਲਦਾ ਨਹੀਂ ਤੇ ਸਰਕਾਰਾਂ ਸਿਰਫ ਲਾਰੇ ਲਾ ਕੇ ਡੰਗ ਟਪਾਉਂਦੀਆਂ ਹਨ। ਵੋਟਾਂ ਤੋਂ ਪਹਿਲਾਂ ਰੁਜ਼ਗਾਰ ਦੇਣ ਦੇ ਵੱਡੇ ਵੱਡੇ ਵਾਅਦੇ ਕਰਕੇ ਵੋਟਾਂ ਬਟੋਰਨ ਵਿੱਚ ਕਾਮਯਾਬ ਹੋ ਜਾਂਦੀਆਂ ਹਨ ਤੇ ਬਾਅਦ ਵਿੱਚ ਕੋਈ ਉਹਨਾਂ ਦੀ ਵਾਟ ਨਹੀਂ ਪੁੱਛਦਾ। ਪਰੰਤੂ ਤਸਵੀਰ ਦਾ ਦੂਜਾ ਪਾਸਾ ਵੀ ਹੈ। ਅੱਜ ਦੇ ਨੌਜਵਾਨ ਕੰਮ ਤੋਂ ਜੀ ਚੁਰਾਉਂਦੇ ਹਨ, ਪਰੰਤੂ ਸੁਪਨੇ ਵੱਡੀਆਂ ਵੱਡੀਆਂ ਗੱਡੀਆਂ ਤੇ ਸ਼ਾਹੀ ਜ਼ਿੰਦਗੀ ਬਤੀਤ ਕਰਨ ਦੇ ਲੈਂਦੇ ਹਨ। ਇਹ ਗੱਲ ਕਿਸੇ ਤੋਂ ਲੁਕੀ ਛਿਪੀ ਨਹੀਂ ਕਿ ਬਾਹਰ ਦੂਜੇ ਦੇਸ਼ਾਂ ਵਿੱਚ ਜਾ ਕੇ ਤੇ ਉਹ ਹੋਟਲਾਂ ਵਿੱਚ ਬਰਤਨ ਸਾਫ਼ ਕਰਨ ਜਾਂ ਫਿਰ ਕੰਸਟਰਕਸ਼ਨ ਵਰਕ ਤੇ ਲੇਬਰ ਵਾਲੇ ਕੰਮ ਕਰਨ ਨੂੰ ਤਾਂ ਤਿਆਰ ਹੋ ਜਾਂਦੇ ਹਨ, ਪਰੰਤੂ ਇੱਥੇ ਪੰਜਾਬ ਵਿੱਚ ਅਜਿਹੇ ਕੰਮ ਕਰਨ ਨੂੰ ਆਪਣੀ ਹੱਤਕ ਸਮਝਦੇ ਹਨ। ਸਾਡਾ ਪੰਜਾਬੀਆਂ ਦੀ ਆਪਣੇ ਖੇਤਾਂ ਵਿੱਚ ਝੋਨਾ ਲਾਉਣ, ਵੱਟਾਂ ਛਾਂਗਣ, ਘਾਹ ਫੂਸ ਫਸਲਾਂ ਵਿੱਚੋਂ ਕੱਢਣ ਵਰਗੇ ਕੰਮ ਜਾਂ ਫਿਰ ਪਸ਼ੂਆਂ ਲਈ ਚਾਰਾ ਲਿਆਉਣ ਦੇ ਕੰਮਾਂ ਲਈ ਪੂਰੀ ਤਰ੍ਹਾਂ ਯੂਪੀ ਬਿਹਾਰ ਤੋਂ ਆਏ ਪ੍ਰਵਾਸੀ ਮਜ਼ਦੂਰਾਂ ਯਾਨੀ ਭਈਆਂ ਤੇ ਨਿਰਭਰਤਾ ਇਸ ਕਦਰ ਵੱਧ ਗਈ ਹੈ ਕਿ ਜੇ ਉਹ ਪੰਜਾਬ ਵਿੱਚ ਆ ਕੇ ਕੰਮ ਨਾ ਕਰਨ ਤਾਂ ਖੇਤੀਬਾੜੀ ਤੇ ਪਸ਼ੂਆਂ ਦੀ ਸਾਂਭ ਸੰਭਾਲ ਦੇ ਕੰਮ ਨੇਪਰੇ ਹੀ ਨਹੀਂ ਚੜ੍ਹਦੇ। ਅਕਸਰ ਹੀ ਦੇਖਣ ਵਿੱਚ ਆਇਆ ਹੈ ਕਿ ਅਸੀਂ ਪੰਜਾਬੀ ਚਿੱਟੇ ਕੱਪੜੇ ਪਾ ਕੇ ਤੇ ਭਈਆਂ ਨੂੰ ਕੰਮ ਕਰਨ ਲਈ ਆਰਡਰ ਦੇਣ ਦੀ ਪ੍ਰਵਿਰਤੀ ਮਨ ਵਿੱਚ ਪਾਲ ਬੈਠੇ ਹਾਂ। ਇਹ ਸਭ ਕੁਝ ਅਸੀਂ ਆਪਣੀ ਫੋਕੀ ਸਰਦਾਰੀ ਦੀ ਧੌਂਸ ਦਿਖਾਉਣ ਲਈ ਕਰਦੇ ਹਾਂ। ਫੁਕਰਾਪਨ ਦਾ ਰੁਝਾਨ ਤਾਂ ਬਹੁਤ ਸਾਰੇ ਨੌਜਵਾਨਾਂ ਵਿੱਚ ਇੰਨਾ ਜ਼ਿਆਦਾ ਵੱਧ ਗਿਆ ਹੈ ਕਿ ਅਕਸਰ ਹੀ ਕਈ ਨੌਜਵਾਨ ਗਲੀਆਂ ਬਾਜ਼ਾਰਾਂ ਵਿੱਚ ਬਾਈਕਾਂ ਤੇ ਪਟਾਖੇ ਮਾਰਨ ਨੂੰ ਆਪਣਾ ਮਨ ਭਾਉਂਦਾ ਸ਼ੌਂਕ ਸਮਝਦੇ ਹਨ। ਕਈ ਵਾਰੀ ਬਾਈਕਾਂ ਤੇ ਗੱਡੀਆਂ ਵਿੱਚ ਐਵੇਂ ਹੀ ਬਿਨਾਂ ਮਤਲਬ ਤੋਂ ਗੇੜੀਆਂ ਲਾਉਣਾ ਵੀ ਸਾਡੇ ਪੰਜਾਬੀਆਂ ਦੇ ਹਿੱਸੇ ਹੀ ਆਇਆ ਹੈ। ਜੇਕਰ ਅਸੀਂ ਚਾਹੁੰਦੇ ਹਾਂ ਕਿ ਸਾਨੂੰ ਡੌਂਕੀ ਲਾ ਕੇ ਪਨਾਮਾ ਦੇ ਜੰਗਲਾਂ ਵਿੱਚੋਂ ਨਾ ਲੰਘਣਾ ਪਵੇ ਤੇ ਹੱਥਕੜੀਆਂ ਲਗਾ ਕੇ ਵਾਪਸ ਪੰਜਾਬ ਡਿਪੋਰਟ ਨਾ ਹੋਣਾ ਪਵੇ, ਤਾਂ ਸਾਨੂੰ ਇੱਥੇ ਆਪਣੇ ਘਰ ਹੀ ਕੋਈ ਲਾਭਦਾਇਕ ਧੰਦਾ ਅਪਣਾ ਕੇ ਰੋਜੀ ਰੋਟੀ ਦਾ ਜੁਗਾੜ ਲਾਉਣ ਨੂੰ ਪਹਿਲ ਦੇਣੀ ਪੈਣੀ ਹੈ। ਅੱਜ ਦੇ ਸੋ ਕਾਲਡ ਗਾਇਕਾਂ ਨੇ ਤਾਂ ਪੰਜਾਬ ਦੀ ਜਵਾਨੀ ਨੂੰ ਤਬਾਹੀ ਵੱਲ ਹੀ ਧੱਕ ਦਿੱਤਾ ਹੈ ਤੇ ਨੌਜਵਾਨ ਇਹਨਾਂ ਗਾਇਕਾਂ ਦੇ ਸ਼ਰਾਬ ਤੇ ਹੋਰ ਨਸ਼ਿਆਂ ਤੇ ਹਥਿਆਰਾਂ ਸੰਬੰਧੀ ਗਾਣੇ ਜਾਂ ਫਿਰ ਫੋਕੀ ਟੌਰ ਵਾਲੇ ਵੈਲੀਪੁਣੇ ਵਾਲੇ ਗਾਣੇ ਸੁਣਨ ਲਈ ਪਾਗਲਪਨ ਦੀ ਹੱਦ ਤੱਕ ਦੀਵਾਨੇ ਹੋਏ ਫਿਰਦੇ ਨੇ, ਜੋ ਕਿ ਸਾਨੂੰ ਸ਼ੋਭਾ ਨਹੀਂ ਦਿੰਦਾ ਤੇ ਇਹ ਇੱਕ ਅੱਤ ਦਰਜੇ ਦੀ ਫਜ਼ੂਲ ਖਰਚੀ ਹੀ ਹੈ।
ਅੱਜ ਦੇ ਗਾਇਕਾਂ ਨੂੰ ਵੀ ਕੋਈ ਹੋਸ਼ ਤੋਂ ਕੰਮ ਲੈਣਾ ਚਾਹੀਦਾ ਹੈ ਕਿ ਐਵੇਂ ਹੀ ਨੌਜਵਾਨਾਂ ਨੂੰ ਗੁੰਮਰਾਹ ਨਾ ਕਰਨ, ਸਗੋਂ ਕੋਈ ਚੱਜ ਦੇ ਗੀਤ ਗਾਉਣ ਜੋ ਪੰਜਾਬ ਦੇ ਅਮੀਰ ਵਿਰਸੇ ਤੇ ਸੱਭਿਆਚਾਰ ਦੇ ਹਾਣ ਦੇ ਹੋਣ। ਸੋ ਬਾਹਰਲੇ ਦੇਸ਼ਾਂ ਵੱਲ ਦੌੜਨ ਦਾ ਰੁਝਾਨ ਛੱਡ ਕੇ ਰੋਜੀ ਰੋਟੀ ਕਮਾਉਣ ਲਈ ਹੱਥੀਂ ਕੰਮ ਕਰਨ ਤੋਂ ਨੌਜਵਾਨਾਂ ਨੂੰ ਹਿਚਕਿਚਾਉਣਾ ਨਹੀਂ ਚਾਹੀਦਾ, ਸਗੋਂ ਖੁਸ਼ੀ-ਖੁਸ਼ੀ ਇਹ ਕੰਮ ਕਰਕੇ ਇੱਜ਼ਤ ਦੀ ਰੋਟੀ ਖਾਣ ਨੂੰ ਪਹਿਲ ਦੇਣੀ ਚਾਹੀਦੀ ਹੈ। ਐਵੇਂ ਹੀ ਫੁਕਰੇਪਣ ਵਿੱਚ ਫਾਲਤੂ ਖਰਚ ਕਰਕੇ ਤੇ ਫੋਕੀ ਟੌਰ ਦਿਖਾਉਣ ਦਾ ਹੁਣ ਜ਼ਮਾਨਾ ਨਹੀਂ ਰਿਹਾ, ਸਗੋਂ ਵਕਤ ਦੀ ਨਬਜ਼ ਪਛਾਣ ਕੇ ਜਿਹੜਾ ਵੀ ਕੰਮ ਮਿਲਦਾ ਹੈ ਉਸ ਨੂੰ ਕਰਨ ਵਿੱਚ ਆਪਣੀ ਹੱਤਕ ਨਹੀਂ ਸਮਝਣੀ ਚਾਹੀਦੀ। ਜੇ ਅਸੀਂ ਦੂਜੇ ਦੇਸ਼ਾਂ ਵਿੱਚ ਜਾ ਕੇ 2 ਨੰਬਰ ਦੇ ਪ੍ਰਵਾਸੀ ਮਜ਼ਦੂਰਾਂ ਵਰਗੇ ਮਾੜੇ ਸਲੂਕ ਤੋਂ ਬਚਣਾ ਚਾਹੁੰਦੇ ਹਾਂ, ਇਸੇ ਵਿੱਚ ਹੀ ਸਾਡਾ ਭਲਾ ਹੈ ਤੇ ਬਦਲਦੇ ਵਕਤ ਅਨੁਸਾਰ ਸਾਨੂੰ ਵੀ ਹੁਣ ਢਲਣਾ ਚਾਹੀਦਾ ਹੈ। ਜਿਵੇਂ ਡਾਇਨਾਸੌਰਸ ਇਸ ਧਰਤੀ ਉੱਤੇ ਨਹੀਂ ਰਹੇ, ਤਾਂ ਹੋਰ ਵੀ ਸ਼ਕਤੀਸ਼ਾਲੀ ਲੋਕ ਇੱਥੇ ਤਾਂ ਹੀ ਰਹਿ ਸਕਣਗੇ ਜੇਕਰ ਵਾਤਾਵਰਨ ਅਨੁਸਾਰ ਆਪਣੇ ਆਪ ਨੂੰ ਢਾਲ ਲੈਣ। ਜੇਕਰ ਅਸੀਂ ਚਾਹੁੰਦੇ ਹਾਂ ਕਿ ਡਾਇਨਾਸੌਰਸ ਦੇ ਅਲੋਪ ਹੋ ਜਾਣ ਵਰਗੀ ਘਟਨਾ ਤੋਂ ਅਸੀਂ ਬਚੀਏ ਤੇ ਅਸੀਂ ਚੱਜ ਦੀ ਅੱਛੀ ਤੇ ਵਧੀਆ ਜ਼ਿੰਦਗੀ ਬਤੀਤ ਕਰੀਏ, ਤਾਂ ਫਿਰ ਬਦਲਦੇ ਹੋਏ ਹਾਲਾਤਾਂ ਅਨੁਸਾਰ ਸਾਨੂੰ ਵੀ ਇੱਥੇ ਪੰਜਾਬ ਦੇ ਵਿੱਚ ਹੀ ਰਹਿ ਕੇ ਕੰਮ ਕਰਨਾ ਚਾਹੀਦਾ ਹੈ, ਮਿਹਨਤ ਕਰਨੀ ਚਾਹੀਦੀ ਹੈ ਤੇ ਸਿਰ ਦੇ ਨਾਲ ਕੰਮ ਕਰਦੇ ਹੋਏ ਆਪਣੀ ਰੋਜੀ ਰੋਟੀ ਕਮਾਉਣੀ ਚਾਹੀਦੀ ਹੈ। ਇਸੇ ਵਿੱਚ ਹੀ ਸਾਡੀ ਸ਼ਾਨ ਹੈ, ਇਸੇ ਵਿੱਚ ਹੀ ਸਾਡੀ ਮਾਣ ਹੈ। ਇਸ ਵੀਡੀਓ ਵਿੱਚ ਬਸ ਇੰਨਾ ਹੀ। ਜੇਕਰ ਵੀਡੀਓ ਚੰਗੀ ਲੱਗੀ ਹੋਵੇ ਤਾਂ ਇਸ ਨੂੰ ਲਾਈਕ ਤੇ ਸ਼ੇਅਰ ਕਰਕੇ ਸਾਡੇ ਚੈਨਲ ਨੂੰ ਵੀ ਸਬਸਕ੍ਰਾਈਬ ਕਰ ਲੈਣਾ। ਮਿਲਦੇ ਹਾਂ ਇੱਕ ਹੋਰ ਵੀਡੀਓ ਵਿੱਚ। ਵੀਡੀਓ ਦੇਖਣ ਲਈ ਤੁਹਾਡਾ ਬਹੁਤ ਧੰਨਵਾਦ ਜੀ।